ਤੁਹਾਡੀਆਂ ਗਾਵਾਂ ਮੱਝਾਂ ਦੁੱਧ ਨਹੀਂ ਵੱਧਦੀਆਂ, ਫੈਟ ਨਹੀਂ ਵੱਧਦੀਆਂ, ਕਟਰੂ ਬਛਰੂ ਵੀ ਲਿੱਸੇ ਰਹਿ ਜਾਂਦੇ ਆ, ਪਸ਼ੂ ਨਹੀਂ ਤਿਆਰ ਹੁੰਦੇ, ਤੇ ਤੁਹਾਡੀਆਂ ਮੁਸ਼ਕਲਾਂ ਦਾ ਹੱਲ ਲੈ ਕੇ ਆਏ ਆ ਤੇ ਸਿੱਧਾ ਬਾਈ ਕੋਲੇ ਆਏ ਆ, ਤੁਹਾਡੀਆਂ ਮੁਸ਼ਕਲਾਂ ਦਾ ਹੱਲ ਕਰੂ। ਸਿੱਧਾ ਫੈਕਟਰੀ ਦੇ ਵਿੱਚ ਆ ਗਏ ਆ ਤੇ ਬਾਈ ਤੋਂ ਪੁੱਛਦੇ ਆ ਕਿ ਕੀ ਹੱਲ ਕਰੂਗਾ ਜੇਕਰ ਲੇਵਾ ਨਹੀਂ ਵੱਡਾ ਹੁੰਦਾ, ਦੁੱਧ ਨਹੀਂ ਵੱਧਦੀਆਂ, ਫੈਟ ਨਹੀਂ ਵੱਧਦੀਆਂ, ਪਸ਼ੂ ਲਿੱਸਾ ਰਹਿ ਜਾਂਦਾ, ਪਸ਼ੂ ਨਹੀਂ ਤਿਆਰ ਕਰ ਪਾਉਂਦੇ, ਤਾਂ ਬਾਈ ਕੋਲੇ ਹੱਲ ਹੈਗੇ ਸਾਰੇ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ। ਤੇ ਬਾਈ, ਕੀ ਹੱਲ ਹੈ ਇਹਨਾਂ ਚੀਜ਼ਾਂ ਦਾ? ਕਈ ਕਹਿ ਦਿੰਦੇ ਆ ਕਿ ਸਾਡੀ ਗਾਂ ਮੈਂਸ ਆ ਜਿਹੜੀ ਦੁੱਧ ਨਹੀਂ ਵੱਧਦੀ, ਫੈਟ ਨਹੀਂ ਵੱਧਦੀ ਗੀ ਤੇ ਸਾਡਾ ਪਸ਼ੂ ਨਹੀਂ ਤਿਆਰ ਹੁੰਦਾਗਾ।
ਬਿਲਕੁਲ, ਸਤਿ ਸ਼੍ਰੀ ਅਕਾਲ ਬਾਈ ਸਾਰੇ। ਪਹਿਲਾਂ ਤਾਂ ਜਿੰਨੇ ਵੀ ਆਪਣੇ ਦਰਸ਼ਕ ਵੀਰ ਦੇਖ ਰਹੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ। ਬਾਕੀ ਬਾਈ ਆਪਾਂ ਜਿਹੜੇ ਆਪਣੀ ਕੰਪਨੀ ਦੇ ਆ ਚਾਰ ਪ੍ਰੋਡਕਟ ਆ ਰਹੇ ਨੇ, ਤੁਸੀਂ ਸੁਣਿਆ ਵੀ ਹੋਣਾ, ਵੀਡੀਓ ਵੀ ਦੇਖੀ ਹੋਣੀ ਹੈ, ਜਿਵੇਂ ਰਾਈਟ ਐਚ ਮੰਨ ਲਓ।
ਬਾਕੀ ਮੈਂ ਸੁਣਿਆ ਧਨੌਲੇ ਮੰਡੀ 'ਚ ਕਹਿੰਦੇ ਬੱਲੇ ਬੱਲੇ ਕਰਾਤੀ ਸੀ ਇਹ ਪ੍ਰੋਡਕਟਾਂ ਨੇ, ਤੇ ਨਾਂ ਤਾਂ ਬਹੁਤ ਜ਼ਿਆਦਾ ਹੀ ਸੁਣਿਆ ਹੋਇਆਗਾ ਮੈਂ।
ਹਾਂ ਬਿਲਕੁਲ ਬਾਈ, ਬਿਲਕੁਲ ਬਾਈ।
ਹੂੰ
ਤੇ ਬਾਕੀ ਚਾਰ ਪ੍ਰੋਡਕਟ ਆ ਰਹੇ ਆ, ਚਾਰਾਂ ਦੇ ਰਿਜ਼ਲਟ ਬਾਈ ਇੰਨੇ ਗਾਡਰ ਨੇ, ਮੰਨ ਲਾ ਜਿਹੜੇ ਬੰਦੇ ਨੇ ਕੇਰਾਂ ਵਰਤ ਲਿਆ ਤਾਂ ਮੁੜ ਕੇ ਬਾਈ ਹੋਰ ਜਿਹੜੀ ਮੰਨ ਲਾ ਦਵਾਈ ਹੈ, ਮੈਡੀਸਨ, ਇਹ ਮੰਨ ਲਓ ਵੀ ਕੋਈ ਪ੍ਰੋਡਕਟ ਆ ਹੋਰ ਭੁੱਲ ਜਾਂਦਾ ਪਾਉਣਾ।
ਹੂੰ ਤੇ ਬਾਈ ਪ੍ਰੋਡਕਟਾਂ ਬਾਰੇ ਦੱਸੋ ਫਿਰ, ਕਿਹੜੇ ਕਿਹੜੇ ਕੀ ਕੀ ਕੰਮ ਆਉਂਦੇ ਆ ਇਹ?
ਪ੍ਰੋਡਕਟ ਜਿਵੇਂ ਆਪਾਂ ਬਾਈ ਰੈਟ ਐਚ ਤੋਂ ਸਟਾਰਟ ਕਰਦੇ ਹਾਂ।
ਅੱਛਾ, ਇਹ ਰਾਈਟ ਐਚ।
ਰੈਟ, ਹਾਂ ਰਾਈਟ ਐਚ ਮੰਨ ਲਓ ਵੀ ਜਿਵੇਂ ਆਪਾਂ ਕਹਿ ਦਈਏ ਬਾਈ ਦੇਸੀ ਘਿਓ, ਉਹੀ ਚੀਜ਼ ਆ ਗਈ।
ਹੂੰ ਹੂੰ ਠੀਕ ਹੈ।
ਠੀਕ ਹੈ, ਚੰਗੀਆਂ ਮੰਨ ਲਓ ਜਿਵੇਂ ਆਪਾਂ ਕਹਿ ਦਈਏ ਆਪਾਂ ਵੀ ਦੇਸੀ ਗਾਵਾਂ ਦਾ ਦੇਸੀ ਘਿਓ ਲੈ ਲਿਆ, ਦੋ ਹਜ਼ਾਰ ਰੁਪਏ ਕਿੱਲੋ ਮਿਲਦਾ, ਤਾਂ ਉਹ ਚੀਜ਼ ਬਾਈ ਆਪਣੀ ਰੈਟ ਐਚ ਦੇ ਵਿੱਚ ਆ ਗਈ।
ਠੀਕ ਹੈ। ਅੱਛਾ ਬਾਈ।
ਠੀਕ ਹੈ, ਇਹਦੇ ਨਾਲ ਬਾਈ ਆਪਣੀ ਝੋਟੀ ਦਾ ਮੰਨ ਲਾ ਮੱਝ ਗਾਂ ਦਾ ਲੇਵਾ ਨਹੀਂ ਤਿਆਰ ਹੁੰਦਾ, ਲੇਵਾ ਦਿੱਕਤ ਆ ਜਾਂਦੀ, ਜਿਵੇਂ ਛੋਟਾ ਲੇਵਾ ਰਹਿੰਦਾ ਪਿਚਕਿਆ ਜਿਹਾ ਹਨਾ, ਉੱਥੇ ਆਪਾਂ ਸੱਤਵੇਂ ਮਹੀਨੇ ਬਾਈ ਰੈਟ ਐਚ ਵਰਤਣਾ ਸਟਾਰਟ ਕਰ ਦਿਓ।
ਹੂੰ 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 ਠੀਕ ਹੈ।
ਠੀਕ ਆ, ਵੀਹ ਵੀਹ ਐਮ ਐਲ ਸਵੇਰੇ ਸ਼ਾਮ ਰੋਟੀ ਚੋਪੜ ਕੇ ਦੇ ਦਿਓ, ਚਾਹੇ ਸਰੰਜ ਨਾਲ ਮੂੰਹ 'ਚ ਮਾਰੋ ਸਿੱਧੀ ਦੇ ਦਿਓ, ਤਾਂ ਸੋਨੂੰ ਮੰਨ ਲੈ ਕੇ ਚੱਲੋ ਬਾਈ ਮਹੀਨੇ ਦੇ ਵਿੱਚ ਤਾਂ ਤੁਹਾਨੂੰ ਦੱਸਣ ਲੱਗ ਜੂ ਵੀ ਸਾਨੂੰ ਚੀਜ਼ ਤੁਸੀਂ ਪਾਉਣ ਲੱਗ ਗਏ।
ਹੂੰ ਠੀਕ ਹੈ। ਹੂੰ ਸਭ ਤੋਂ ਵੱਡੀ ਗੱਲ ਆਪਾਂ ਮਤਲਬ ਕਹਿ ਦਿੰਦੇ ਕਿ ਦਵਾਈਆਂ ਦਾ ਨੁਕਸਾਨ, ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੈਗਾ?
ਬਾਈ ਕੋਈ ਸਾਈਡ ਇਫੈਕਟ ਨਹੀਂ, ਜਿਵੇਂ ਆਪਾਂ ਕਹਿ ਦਈਏ ਆਪਾਂ ਹਰਬਲ ਦੀ ਚੀਜ਼ ਵਰਤ ਲਈ ਉਸ ਲੋਟ ਆ।
ਠੀਕ ਹੈ। ਠੀਕ ਆ, ਇਹ ਦੁੱਧ ਵਧਾਉਂਦੀ ਹੈਗੀ, ਲੇਵਾ ਵੱਡਾ ਕਰਦੀ ਆ।
ਬਿਲਕੁਲ, ਦੁੱਧ ਵੀ ਵਧਾਊ ਬਾਈ, ਲੇਵਾ ਵੀ ਵੱਡਾ ਕਰੂ। ਜਿਵੇਂ ਆਪਣੇ ਪਹਿਲਾਂ ਮੰਨ ਲਓ ਝੋਟੀਆਂ ਦੇ ਥਣਾਂ ਦੀ ਸਪੇਸ ਨਹੀਂ ਖੁੱਲ੍ਹਦੀ ਨਹੀਂ, ਲੇਵਾ ਮੰਨ ਲਾ ਖੋਲ੍ਹਦੀਆਂ ਨਹੀਂ ਹੈਗੀਆਂ, ਮੰਨ ਲਾ ਛੋਟਾ ਰਹਿ ਜਾਂਦਾ, ਇਹਦੇ ਨਾਲ ਬਾਈ ਸਪੇਸ ਵਧੀਆ ਬਣ ਜੂ, ਥਣ ਕੱਲਾ ਕੱਲਾ ਆ ਜੂਗਾ, ਤੇ ਥਣ ਦੇ ਵਿੱਚ ਬਾਈ ਦੋ ਨੰਬਰ ਤੇ ਗੰਢ ਨਾੜ ਕਦੇ ਵਾਸਤੇ ਵੀ ਨਹੀਂ ਵਰਤ ਬਣਦੀ।
ਠੀਕ ਹੈ। ਹੂੰ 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 ਤੇ ਇਹ ਮਿੱਤਰੋ ਪ੍ਰੋਡਕਟ ਹੈਗਾ ਰਾਈਟ ਐਚ। ਤੇ ਅਗਲਾ ਪ੍ਰੋਡਕਟ ਆਪਾਂ ਪੁੱਛਦੇ ਹਾਂ ਬਾਈ ਤੋਂ, ਹੋਰ ਕਿਹੜੇ ਕਿਹੜੇ ਬਾਈ ਕੋਲੇ ਪ੍ਰੋਡਕਟ ਹੈਗੇ?
ਜਿਵੇਂ ਬਾਈ ਰੈਟਮੈਨ ਆ ਜਾਂਦਾ ਆਪਣਾ, ਰੈਟਮੈਨ ਮੰਨ ਲਓ ਇਹ ਪਾਊਡਰ ਆ ਗਿਆ, ਮਿਨਰਲ ਮਿਕਸਚਰ।
ਅੱਛਾ ਬਾਈ ਆ ਹੂੰ ਹੂੰ ਅੱਛਾ ਜੀ।
ਠੀਕ ਆ, ਇਹਦੇ ਵਿੱਚ ਮੰਨ ਲਓ ਇੰਨੀ ਇਹੋ ਜਿਹੀ ਕੁਆਂਟਿਟੀ ਪਾਤੀ ਵੀ ਜਿਹੜੇ ਬੰਦੇ ਨੇ ਕਿਰਾਂ ਵਰਤ ਲਿਆ ਤਾਂ ਉਹ ਮੁੜ ਕੇ ਹੋਰ ਪਾਊਡਰ ਪਾਉਂਦਾ ਨਹੀਂ ਹੈਗਾ।
ਹੂੰ ਹੂੰ ਠੀਕ ਹੈ।
ਠੀਕ ਆ, ਇਹਦੇ ਨਾਲ ਬਾਈ ਦੁੱਧ ਵੱਧਦੀਆਂ ਨੇ, ਫੈਟ ਵਧੂਗੀ।
ਇਹਦਾ ਅੱਛਾ। ਠੀਕ ਹੈ।
ਠੀਕ ਆ, ਕੋਈ ਵੀ ਸੋਡਾ ਪਸ਼ੂ ਲਿੱਸਾ, ਜਿਵੇਂ ਆਪਾਂ ਨੂੰ ਘਰੇ ਖੜਾ ਪਸ਼ੂ ਬੁਰਾ ਲੱਗਦਾ, ਠੀਕ ਆ, ਉਹ ਪਸ਼ੂ ਪਾਣੀ ਫਿਰ ਜੂਗਾ, ਮਤਲਬ ਕਹਿਣ ਦਾ ਮਤਲਬ ਜੇ ਮੰਜਾ ਡਾਲਿਓ ਪਰ ਬਰਤਨ ਇਹ ਪਊਗਾ।
ਹੂੰ ਹੂੰ ਠੀਕ ਹੈ।
ਤੇ ਬਾਕੀ ਬਾਈ ਇਹਦਾ ਇੰਨਾ ਕੁ ਮੰਨ ਲਓ ਵਧੀਆ ਚੀਜ਼ ਪਾਈ ਹੋਈ ਇਹਦੇ ਵਿੱਚ, ਕਿਸੇ ਪਸ਼ੂ ਨੂੰ ਭੁੱਖ ਨਹੀਂ ਲੱਗਦੀ, ਠੀਕ ਆ, ਕੋਈ ਪਸ਼ੂ ਘੱਟ ਖਾਂਦਾ, ਕੋਈ ਪਸ਼ੂ ਨੂੰ ਕੈਲਸ਼ੀਅਮ ਦੀ ਜ਼ਰੂਰਤ ਆ, ਮਤਲਬ ਸਾਰੀ ਜਿਹੜੀ ਕੁਆਂਟੀਟੀ ਇਹਦੇ ਵਿੱਚ ਪਾਤੀ।
ਹੂੰ। ਠੀਕ ਆ। ਹੂੰ। ਰਿਜ਼ਲਟ ਮਿਲ ਰਿਹਾ ਇਹਦੇ ਪੂਰੇ?
ਬਿਲਕੁਲ ਬਾਈ, ਫੇਰ ਹੀ ਲੋਕ ਦੜਾ ਦੜ ਮੰਗਾ ਰਹੇ ਹਨਾ।
ਹੂੰ।
ਬਾਲਟੀਆਂ ਲੈਂਦੇ ਆ ਬਾਈ ਇਕੱਠੀਆਂ ਵੀਹ ਵੀਹ ਕਿਲੋ ਦੀਆਂ।
ਠੀਕ ਹੈ।
ਠੀਕ ਆ, ਕਈ ਵਾਰ ਅਗਲਾ ਕਿਲੋ ਲੈਂਦਾ, ਕਿਲੋ ਨਹੀਂ ਲੈਂਦਾ, ਬਾਲਟੀ ਵੀਹ ਕਿਲੋ ਦੀ ਸਿੱਧੀ ਜਾਂਦੀ।
ਹੂੰ। ਬਾਲਟੀ ਵੱਡੀ ਲੈਂਦਾ ਹੈ, ਜੇ ਰਿਜ਼ਲਟ ਮਿਲਦਾ ਤਾਂ ਹੀ ਅਗਲਾ ਹਨਾ ਖਰੀਦਦਾ ਗਾ।
ਹਾਂ, ਵੱਡੀ। ਬਿਲਕੁਲ ਬਾਈ, ਫੇਰ ਹੀ ਆਪਣਾ ਅੰਮ੍ਰਿਤਸਰ, ਗੁਰਦਾਸਪੁਰ, ਫਾਜ਼ਿਲਕਾ, ਕਿੱਥੋਂ ਕਿੱਥੋਂ ਗਿਣਿਆ ਮੈਂ ਤੁਹਾਨੂੰ ਜਿਹੜਾ ਮਾਲ ਪਹੁੰਚ ਰਿਹਾ।
ਹੂੰ। ਠੀਕ ਹੈ।
ਇਹ ਹਰਿਆਣੇ ਦੀ ਕੰਪਨੀ ਆ ਬਾਈ। ਹਰਿਆਣੇ ਦੇ ਵਿੱਚ ਮੰਨ ਲਓ ਵੀ ਐਕਸੀਡੈਂਟ ਰਿਜ਼ਲਟ ਆਪਾਂ ਨੂੰ ਮਿਲੇ ਨੇ ਪੂਰੇ, ਬਹਿ ਜਾ ਬਹਿ ਜਾ ਕਰਾ ਛੱਡੀ ਆ।
ਹੂੰ।
ਤੇ ਆਪਣੇ ਪੰਜਾਬ ਦੇ ਵਿੱਚ ਤਾਂ ਆਪਾਂ ਧਨੌਲੇ ਮੇਲੇ ਤੋਂ ਸਟਾਰਟ ਕਰੀਏ।
ਪੰਜਾਬ 'ਚ ਬਸ ਪੈਰ ਹੀ ਧਰਿਆ ਸੀ, ਪੈਰ ਧਰਨ ਸਾਰ ਹੀ ਗਾਹ ਪੈ ਗਿਆ।
ਪੈਰੀ ਧਰਿਆ ਇੱਕ ਤਰੀਕ ਨੂੰ, ਹਾਂ, ਦਿਨ ਅੱਜ ਪੰਦਰਾਂ ਹੋਏ ਨੇ ਬਾਈ।
ਹਾਂ, ਠੀਕ ਹੈ।
ਪੰਦਰਾਂ ਦਿਨਾਂ ਦੇ ਵਿੱਚ ਯਾਰ ਮੰਨ ਲਓ ਵੀ ਇਹੋ ਜਿਹਾ ਕੰਮ ਆ, ਮੰਨ ਲਾ ਲੋਕਾਂ ਨੇ ਜਿਹੜੇ ਚੀਜ਼ਾਂ ਦੇਖੀਆਂ ਨਹੀਂ ਸੀ, ਉਹ ਚੀਜ਼ਾਂ ਲੋਕਾਂ ਨੇ ਦੇਖ ਲਈਆਂ।
ਹੂੰ। ਠੀਕ ਹੈ। ਤੇ ਹੋਰ ਕਿਹੜਾ ਪ੍ਰੋਡਕਟ ਆ ਬਈ ਆਪਣਾ?
ਜਿਵੇਂ ਇੱਕ ਆਪਣਾ ਰਾਈਟ ਮਿਲਕ ਬੂਸਟਰ ਆਉਂਦਾ ਬਾਈ।
ਅੱਛਾ ਬਾਈ।
ਕੋਈ ਮੱਝ ਦੁੱਧ ਲੈ ਕੇ ਭੱਜਦੀ ਆ, ਲੱਤਾਂ ਮਾਰਦੀ ਆ, ਖੜਦੀ ਨਹੀਂ ਹੈਗੀ, ਤਾਂ ਇਹ ਸੌ ਐਮ ਐਲ ਚੋਣ ਤੋਂ ਘੰਟਾ ਪਹਿਲਾਂ ਆਪਣੇ ਪਸ਼ੂ ਨੂੰ ਪਿਆ ਦਿਓ ਤੇ ਤੁਹਾਡਾ ਪਸ਼ੂ ਰਿੰਗਿਆ ਕਰੂ ਵੀ ਆਜੋ ਬਈ ਧਾਰ ਚੋਲੋ।
ਠੀਕ ਆ। ਹੂੰ। ਹਾਂ ਵੀ ਆ ਜਾਓ ਬਈ, ਧਾਰ ਚੋ ਲਓ, ਭੱਜਦਾ ਨਹੀਂ।
ਹਾਂ ਬਾਈ, ਜਦੋਂ ਵਰਤ ਲੈਣਾ ਫੇਰ ਪਤਾ ਲੱਗਦਾ। ਤੇ ਆਪਾਂ ਬਾਈ ਜਿਹੜੇ ਭਰਾਵਾਂ ਨੂੰ ਦਿੱਤਾ ਤਾਂ ਰਿਜ਼ਲਟ ਉਹਨਾਂ ਨੇ ਦੱਸਿਆ, ਕਹਿੰਦੇ ਵੀ ਸਿਰਾ ਗੱਲਬਾਤ ਆ, ਕੋਈ ਟੀਕਾ ਲਾਉਣ ਦੀ ਲੋੜ ਨਹੀਂ, ਕੋਈ ਗੋਲੀ ਦੇਣ ਦੀ ਲੋੜ ਨਹੀਂ।
ਹੂੰ। ਅੱਛਾ ਬਾਈ। ਹਾਂ, ਟੀਕੇ ਦਾ ਬਾਕੀ ਨੁਕਸਾਨ ਵੀ ਬਹੁਤ ਜ਼ਿਆਦਾ ਹੁੰਦਾ ਗਾ।
ਹਾਂ, ਟੀਕੇ ਦਾ ਬਾਈ ਨੁਕਸਾਨ ਬਹੁਤ ਆ। ਦੇਖੋ, ਇਹ ਦਵਾਈ ਦਾ ਕੋਈ ਨੁਕਸਾਨ ਨਹੀਂ, ਕੋਈ ਸਾਈਡ ਇਫੈਕਟ ਨਹੀਂ, ਕੋਈ ਗੱਭਣ ਪਸ਼ੂ ਆ ਚਾਹੇ ਕੋਈ ਫੰਡਰ, ਹਾਂ ਕੋਈ ਵੀ ਮੰਨ ਲਾ ਵੀ ਫੰਡਰ ਪਸ਼ੂ ਆ ਜਾਂ ਮੰਨ ਲਾ ਗੱਭਣ ਆ, ਕਈ ਵਾਰ ਅਗਲਾ ਕਹਿੰਦਾ ਬਾਈ ਸਾਡੀ ਮੱਝ ਤਾਂ ਗੱਭਣ ਸੀ, ਬੱਚਾ ਨਾ ਸਿੱਟ ਜੇ, ਪਰ ਕੋਈ ਵੀ ਇਹੋ ਜਿਹੀ ਦਿੱਕਤ ਨਹੀਂ।
ਹੂੰ। ਬਾਕੀ ਹਰਬਲ ਦਵਾਈਆਂ ਨੇ, ਹਰਬਲ ਆ ਤੇ ਨੈਚੁਰਲ। ਹੂੰ। ਤੇ ਹੋਰ ਕਿਹੜਾ? ਇਹ ਤਾਂ ਆਪਣਾ ਉਹਦੇ ਵਾਲਾ ਹੋ ਗਿਆ ਜੀ, ਰਾਈਟ ਕਾਫ ਦੇ।
ਰੈਟ ਕਾਫ ਆ ਗਿਆ ਬਾਈ, ਜਿਵੇਂ ਆਪਣਾ ਛੋਟੇ ਬੱਚੇ ਜਿਹੜੇ ਛੇਤੀ ਵੱਡਾ ਕਰਨਾ ਚਾਹੁੰਦੇ ਆਪਾਂ, ਠੀਕ ਆ, ਮੰਨ ਲਾ ਛੋਟੇ ਹਫ਼ਤੇ ਦੇ ਬੱਚੇ ਨੂੰ ਸਟਾਰਟ ਕਰ ਦਿਓ ਦਸ ਦਸ ਐਮ ਐਲ ਸਵੇਰੇ ਸ਼ਾਮ।
ਹੂੰ। ਹੂੰ। ਦੁੱਧ ਦੀ ਵੀ ਲੋੜ ਨਹੀਂ ਕਟਰੂ ਬੱਛਰੂ?
ਦੁੱਧ ਦੀ ਵੀ ਲੋੜ ਨਹੀਂ, ਇੱਕ ਮਹੀਨਾ ਦੁੱਧ ਪਿਆ ਦਿਓ, ਇਹ ਤੋਂ ਬਾਅਦ ਲੋੜ ਨਹੀਂ।
ਅੱਛਾ, ਠੀਕ ਹੈ।
ਤੇ ਨਾਲ ਬਾਈ ਰੈਟ ਐਚ ਵੀ ਪਾਓ। ਜਿਵੇਂ ਰੈਟ ਐਚ ਆਪਾਂ ਐ ਨਾ ਕਹਦੀ ਵੀ ਇਕੱਲਾ ਲੇਵਾ ਬਣਾਉਣ ਵਾਸਤੇ, ਇਹ ਵਿਟਾਮਿਨ ਮਿਨਰਲ ਆ, ਠੀਕ ਆ।
ਅੱਛਾ ਇਹ। ਹੂੰ। ਠੀਕ ਹੈ।
ਮੰਨ ਲਾ ਜਿਵੇਂ ਕਹਦੀ ਆਪਾਂ ਦੇਸੀ ਘਿਓ ਹੀ, ਠੀਕ ਹੈ, ਇਹ ਆਪਣੇ ਛੋਟੇ ਬੱਚੇ ਨੂੰ ਪਿਆਉਣ ਲੱਗ ਗਏ ਤੇ ਨਾਲ ਰੈਟ ਕਾਫ ਪਿਆਉਣ ਲੱਗ ਗਏ, ਨਾਲ ਮਿਨਰਲ ਮਿਕਸਚਰ ਵੀ ਪਾਉਣ ਲੱਗ ਗਏ, ਇੱਕ ਮਹੀਨੇ ਦੇ ਵਿੱਚ ਰਾਵੜ ਵਾਂਗੂ ਵੱਧਦਾ ਜਾਊ ਬਾਈ।
ਠੀਕ ਹੈ। ਹੂੰ। ਠੀਕ ਹੈ।
ਹਾਂ, ਬਹੁਤ ਵਧੀਆ ਰਿਜ਼ਲਟ ਨੇ। ਚਾਰ ਪ੍ਰੋਡਕਟ ਨੇ ਬਾਈ, ਪੰਜਵਾਂ ਹਜੇ ਲਾਂਚ ਹੋਇਆ।
ਅੱਛਾ, ਤੇ ਇਹ ਹੁਣ ਸਭ ਤੋਂ ਵੱਡਾ ਸਵਾਲ ਆਉਂਦਾ ਵੀ ਜਿਵੇਂ ਤੁਸੀਂ ਕਿਹਾ ਵੀ ਨਵੀਂ ਕੰਪਨੀ ਨੇ ਪੈਰ ਧਰਿਆ ਸੀ ਤੇ ਪ੍ਰੋਡਕਟ ਧੜਾ ਧੜ ਵਿਕ ਰਿਹਾ, ਹੁਣ ਪ੍ਰੋਡਕਟ ਜੇ ਖਰੀਦਣੇ ਹੋਣ ਤਾਂ ਕਿੱਥੋਂ ਲਏ ਜਾਣ ਇਹ?
ਬਿਲਕੁਲ ਬਾਈ। ਇਹਦੇ ਬਾਈ ਦੋ ਹੀ ਕਾਰਨ ਹਜੇ ਮੈਡੀਕਲਾਂ ਤੇ ਮੰਨ ਕੇ ਚਲੋ ਵੀ ਨਹੀਂ ਆ ਰਹੇ, ਜਾਂ ਤਾਂ ਮੰਨ ਕੇ ਚਲੋ ਫਲਿੱਪਕਾਰਟ ਐਮਾਜ਼ੋਨ ਤੇ, ਜੇ ਮਾਨ ਹਾਂ ਆਨਲਾਈਨ ਜਦੋਂ ਵੀ ਤੁਸੀਂ ਮਰਜ਼ੀ ਤੁਸੀਂ ਖਰੀਦ ਸਕਦੇ ਹੋ, ਠੀਕ ਹੈ।
ਹੂੰ। ਠੀਕ ਹੈ, ਔਨਲਾਈਨ ਮਿਲ ਜਾਂਦੇ ਆ। ਠੀਕ ਹੈ।
ਤੇ ਜਾਂ ਆਪਣਾ ਮੰਨ ਲਾ ਮੈਂ ਮਾਨਸਾ ਤੋਂ ਬਾਈ ਬਿਲੋਂਗ ਕਰਦਾ ਤੇ ਆਪਣੇ ਨਾਲ ਕਨੈਕਟ ਕਰ ਸਕਦਾ, ਆਪਾਂ ਜਿੱਥੋਂ ਵੀ ਨੇੜੇ ਦੂਰ ਨੇੜੇ ਆਪਾਂ ਪਹੁੰਚ ਕਰਵਾ ਦਿਆਂਗੇ, ਕਰਵਾ ਦਿਆਂਗੇ ਬਾਈ।
ਹੂੰ। ਪਹੁੰਚ ਹੋ ਜੂਗੀ। ਤੇ ਕੋਈ ਨੰਬਰ ਵਗੈਰਾ ਵੀ ਆਪਣਾ ਦੱਸ ਦਿਓ ਫਿਰ ਬਈ।
ਨੰਬਰ ਆਪਣਾ ਅਠਾਨਵੇਂ ਸੱਤ ਸੌ ਚੌਂਹਠ ਆ ਬਾਈ, ਤੀਹ ਛੇ ਸੌ ਤੀਹ ਨੰਬਰ ਆ। ਬਾਕੀ ਤੁਸੀਂ ਸਕਰੀਨ ਤੇ ਚਲਾ ਦਿਓ ਤਾਂ ਆਪਣੇ ਨਾਲ ਕਨੈਕਟ ਕਰ ਸਕਦਾ।
ਹੂੰ। ਤੇ ਬਾਕੀ ਬਈ ਰਿਜ਼ਲਟ ਬਹੁਤ ਵਧੀਆ ਮਿਲ ਜਾਂਦੇ ਹੈਗੇ। ਧਨੌਲੇ ਮੰਡੀ ਦੇ ਵਿੱਚ ਵੀ ਇਹਨਾਂ ਦੀ ਸਟਾਲ ਲੱਗੀ ਸੀ ਤੇ ਬਹੁਤ ਧੜਾ ਧੜ ਵਿਕੇ ਹੈਗੇ।
ਬਿਲਕੁਲ ਬਾਈ, ਬਹੁਤ ਮਾਲ ਸੇਲ ਹੋਇਆ ਉੱਥੇ ਬਾਈ।
ਹਾਂ।
ਲੋਕ ਗਾਹਕਾਂ ਨੂੰ ਐ ਸੀ ਵੀ ਅਸੀਂ ਰੇਟ 'ਚ ਭਾਲੀਏ ਕਿੱਥੋਂ, ਇਹ ਸਵਾਲ ਹੋ ਜਾਂਦਾ।
ਹੂੰ। ਤੇ ਮਿਲ ਨਹੀਂ ਰਿਹਾ ਸੀ ਕਿਉਂਕਿ ਕੁਝ ਕੁ ਜਿਹੜੇ ਆ ਸਟੋਰਾਂ ਦੇ ਉੱਤੇ ਅਵੇਲੇਬਲ ਤਾਂ ਇਹ ਹੈਗੀ ਆ, ਮੈਡੀਕਲ ਸਟੋਰਾਂ 'ਤੇ ਤੁਸੀਂ ਲੈ ਸਕਦੇ ਹੋ। ਜੇਕਰ ਤੁਸੀਂ ਦੂਰ ਨੇੜਿਓਂ ਜਾਂਦੇ ਹੋ ਤਾਂ ਤੁਸੀਂ ਇਹਨੂੰ ਸਰਚ ਕਰ ਸਕਦੇ ਹੋ Amazon ਤੇ Flipkart ਤੇ, ਉੱਥੇ ਵੀ ਮਿਲ ਜੂ।
ਬਾਕੀ ਬਾਈ ਦੂਰ ਵਾਲਾ ਵੀ ਕੋਈ ਗੱਲ ਨਹੀਂ, ਜਿਵੇਂ ਆਪਾਂ ਅੰਮ੍ਰਿਤਸਰ ਵੀ ਮੰਨ ਲਾ ਕਿਤੋਂ ਵੀ ਆਏ, ਗੁਰਦਾਸਪੁਰ, ਉੱਥੇ ਭੇਜਦੇ ਆਂ, ਕੋਈ ਚੱਕਰ ਨਾ ਮੰਨੋ।
ਹੂੰ। ਬਾਕੀ ਬਾਈ ਹੈਗਾ ਗਾ, ਜੇ ਕਿਸੇ ਨੇ ਘਰੇ ਹੋਮ ਡਿਲੀਵਰੀ ਕਰਾਉਣੀ ਹੈ ਤਾਂ ਉੱਥੇ ਵੀ ਬਾਈ ਕਰ ਦੂਗਾ, ਪਹੁੰਚ ਕਰ ਦੂ।
ਹਾਂ ਬਿਲਕੁਲ, ਕੰਟੈਕਟ ਕਰ ਲੈਣ ਆਪਣੇ ਨਾਲ।
ਤੇ ਨੰਬਰ ਆਪਾਂ ਦੱਸਤਾ, ਬਾਕੀ ਪੱਟੀ ਆ ਜਿਹੜੀ ਉਹ ਸਕਰੀਨ ਦੇ ਉੱਤੇ ਚੱਲੀ ਜਾਂਦੀ, ਤੁਸੀਂ ਫੋਨ ਕਰਕੇ ਆ ਜਿਹੜਾ ਬਾਈ ਨਾਲ ਮਿਲ ਸਕਦੇ ਹੋਗੇ ਜਾਂ ਫਿਰ ਕੋਈ ਜਾਣਕਾਰੀ ਲੈਣੀ ਇਹਨਾਂ ਪ੍ਰੋਡਕਟਾਂ ਬਾਰੇ ਪੁੱਛਣਾ ਤਾਂ ਪੁੱਛ ਵੀ ਸਕਦੇ ਹੋ, ਜੇਕਰ ਲੈਣੇ ਆ ਤਾਂ ਤੁਸੀਂ ਲੈ ਵੀ ਸਕਦੇ ਹੋ। ਬਹੁਤ ਵਧੀਆ ਰਿਜ਼ਲਟ ਮਿਲ ਰਹੇ ਹੈਗੇ ਤੇ ਅੱਜ ਤੁਹਾਨੂੰ ਸਿੱਧਾ ਆਪਾਂ ਫੈਕਟਰੀ ਦੇ ਵਿੱਚ ਹੀ ਲਿਆਏ ਤੇ ਦਿਖਾ ਰਹੇ ਹਾਂ ਕਿ ਪੂਰੇ ਪ੍ਰੋਡਕਟ ਵਿਕ ਰਹੇ ਹੈਗੇ ਤੇ ਜਿਹਨੇ ਲੈਣੇ ਆ ਬਾਈ ਨਾਲ ਕਨੈਕਟ ਕਰ ਲਿਓ। ਬਾਈ ਇੱਕ ਵਾਰੀ ਫੇਰ ਨੰਬਰ ਆਪਣਾ ਜਿਹੜਾ ਬੋਲ ਦੂਗਾ।
ਬਿਲਕੁਲ ਬਾਈ, ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਸੌ ਚੌਂਹਠ ਤੀਹ ਛੇ ਸੌ ਤੀਹ ਆ, ਏਰੀਆ ਆਪਣਾ ਮਾਨਸਾ।
ਜੀ।